ਸਾਨਾ ਵਾਲਾ ਪੁਤਾਵਾਂ ਨੂੰ ਪਾਲੀ ਫਸਲ ਹੈ ਹੁਣ ਬਾਡੀ ਦਾ ਸੀਜ਼ਨ ਚੱਲਦਾ ਪਿਆ ਪਰ ਜਿਹੜੀ ਕੁਦਰਤ ਦੀ ਮਾਰਿਆ ਜਾਂ ਜਿਹੜੀ ਲਾਹ ਪ੍ਰਵਾਈ ਕਹਦੀ ਇਹ ਮਹਿਕਮਾ ਦੀ ਹੈ ਉਹਦੇ ਕਾਰਨ ਜਿਹੜੀ ਹੈ ਇਹ ਫਸਲ ਨੁਕਸਾਨੀ ਜਾ ਰਹੀ ਹੈ ਲਗਾਤਾਰ ਅਸੀਂ ਘਟਨਾਵਾ ਦੇਖ ਰਹੇ ਹਾਂ ਅੱਗ ਦੇ ਕਾਰਨ ਜਿਹੜੀ ਹੈ ਫਸਲ ਨੂੰ ਨੁਕਸਾਨ ਹੋ ਰਿਹਾ ਹੈ ਤਾਜ਼ਾ ਮਾਮਲਾ ਹੁਣ ਦੱਸ ਦਈਏ ਗੁਰਾਇਆਂ ਦੇ ਲਾਗਲੇ ਪਿੰਡ ਹੈ ਪੱਦੀ ਜਗੀਰ ਤੇ ਨਾਲ ਮਸੰਧਪੁਰ ਜਿੱਥੇ ਹੁਣ ਇਹ ਅੱਗ ਨੇ ਕਹਿਰ ਵਰ ਪਾਇਆ ਤੇ ਇਹਦੇ ਵਿੱਚ ਜਿਹੜੀ ਹੈ ਪੋਤਾਵਾਂ ਨੂੰ ਪਾਲੀ ਜਿਹੜੀ ਕਿਸਾਨਾਂ ਦੀ ਫਸਲ ਆ ਉਹ ਨੁਕਸਾਨੀ ਗਈ ਹੈ ਨਾਰ ਸੀਗਾ ਉਹ ਨੁਕਸਾਨਾ ਗਿਆ ਤੇ ਨਾਲ ਜਿਹੜੀ ਹੈ ਮਸ਼ੀਨਰੀ ਸੀਗੀ ਉਹ ਨੁਕਸਾਨੀ ਗਈ ਹੈ ਸਾਡੇ ਨਾਲ ਕਿਸਾਨ ਵੀਰ ਮੌਜੂਦ ਹੈ ਗੱਲਬਾਤ ਵੀ ਕਰ ਲੈਨੇ ਆ ਨਾਲ ਜਥੇਦਾਰ ਜੀ ਨੁਕਸਾਨ ਦੇਖਿਆ ਜੀ ਕਾਫੀ ਅੱਗੇ ਚੱਲਦੀ ਪਈ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਹੋਣਾ ਪਹੁੰਚਿਆ ਜਦੋਂ ਕਾਬੂ ਪਾ ਲਿਆ ਆ ਤੇ ਅਸੀਂ ਦੇਖਦੇ ਕਿ ਕਿਸਾਨ ਆਪੇ ਨੌਜਵਾਨ ਜਿਹੜੇ ਆ ਛਟੀਆਂ ਨਾਲ ਆ ਜਾਂ ਟ੍ਰੈਕਟਰ ਟਰਾਲੀਆਂ ਦੇ ਨਾਲ ਜਿਹੜਾ ਇਹ ਅੱਗ ਦੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਲੱਗੀ ਕਿਤਾ ਆਗਿਆ ਤੇ ਕਿੰਨਾ ਕ ਨੁਕਸਾਨ ਨੁਕਸਾਨ ਤਾਂ ਜੀ ਕਾਫੀ ਹੋ ਗਿਆ ਕਾਫੀ ਕਣਕ ਖੜੀ ਥੱਲੇ ਵੱਢਣ ਵਾਲੀ ਕੁਝ ਵੱਡੀ ਵੀ ਪਈ ਸੀਗੀ ਤੇ ਮਸ਼ੀਨ ਮੇਰੀ ਉਹ ਚੱਲਦੀ ਸੀ ਇੱਥੇ ਤੇ ਇੱਥੇ 24 ਘੰਟੇ ਲਾਈਟ ਵੀ ਜਾਂਦੀ ਤੇ ਵਿੱਚ 8 ਘੰਟੇ ਦੀ ਤਾਰਾਂ ਜਿਹਨੇ ਵਿੱਚ 24 ਘੰਟੇ ਦੇ ਜਨਾ ਪਿਛਲੇ ਸਾਲ ਵੀ ਇੱਥੇ ਉਹ ਅੱਗ ਲੱਗੀ ਸੀ ਇਸੇ ਸੋਚ ਰੋਏ ਕਿ ਬੁੱਤੋਂ ਲੱਗੀ ਆ ਲੱਗ ਕੇ ਤਾਂ ਹੁਣ ਅਸੀਂ ਸਾਰੇ ਆਲੇ ਦੋਲੇ ਲੌਂਸਮੈਂਟਾਂ ਪਿੰਡਾਂ ਜੇ ਕਰਾਈਆਂ ਟਰੈਕਟਰ ਆ ਗਏ ਸਾਰੇ ਪੰਪ ਸਾਡੇ ਪਾਣੀ ਵਾਲੇ ਆ ਗਏ ਤਾਂ ਵੀ ਕਾਫੀ ਨੁਕਸਾਨ ਹੋਣ ਦੇ ਬਾਵਜੂ ਫੇਰ ਜਾ ਕੇ ਆ ਕੇ ਕੰਟਰੋਲ ਹੋਈ ਆ ਇੱਥੇ ਰੇੜਾ ਖੜਾ ਸੀ ਸਾਹਮਣੇ ਤੁਸੀਂ ਦੇਖਿਆ ਹੀ ਆ ਉਹ ਰੇੜਾ ਵੀ ਵਿੱਚੇ ਲੂ ਹੋ ਗਿਆ ਮਸ਼ੀਨ ਵਿੱਚੋਂ ਭਜਾ ਕੇ ਕੱਢੀ ਅਸੀਂ ਉਹਦਾ ਮਸ਼ੀਨ ਦਾ ਬਚਾਅ ਹੋ ਗਿਆ ਰਮ ਰਮ ਫੇਰ ਵੀ ਆ ਬਚਾ ਹੋ ਗਿਆ ਜੀ ਇਸ ਕਰਕੇ ਅਸੀਂ ਤਾਂ ਗਵਰਨਮੈਂਟ ਨੂੰ ਕਹਿੰਦੇ ਆ ਵੀ ਸਾਨੂੰ ਮੁਆਵਜ਼ਾ ਇਹਨਾਂ ਦਾ ਮਿਲਣਾ ਚਾਹੀਦਾ ਕਿ ਸਾਡੇ ਰੇੜੇ ਦਾ ਵੀ ਕੰਪੈਨ ਦਾ ਨੁਕਸਾਨ ਆ ਉਹਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ ਇਹ ਹੀ ਅਸੀਂ ਗਵਰਨਮੈਂਟੀ ਕਰਦੇ ਆ ਇੱਕ ਜਰੂਰ ਬਿਜਲੀ ਮਹਿੰਦ ਨੂੰ ਬੇਨਤੀ ਕਰਦੇ ਆ ਭਾਈ ਜਿਹੜੀਆਂ ਤਾਰਾਂ ਆ ਤੁਸੀਂ ਇਹਨਾਂ ਨੂੰ ਜਰੂਰ ਤੁਸੀਂ ਇਹਨਾਂ ਨੂੰ ਸਿੱਧੀਆਂ ਕਰੋ ਉੱਚੀਆਂ ਕਰੋ ਇੱਕ ਦੂਜੇ ਵਿੱਚ ਤਾਰਾਂ ਵੱਜਦੀਆਂ ਤਾਰਾਂ ਦਾ ਨੁਕਸਾਨ ਬਿਜਲੀ ਨਾਲ થਾ-ਥਾ ਇਹ ਹੀ ਨੁਕਸਾਨ ਹੁੰਦਾ ਜਦੋਂ ਵੀ ਸਰਕਟ ਇਹ ਬਿਜਲੀ ਤੋਂ ਅੱਕ ਪੈਂਦੀ ਹੋਰ ਕਿਤੇ ਵਿੱਚ ਖੇਤਾਂ 'ਚ ਜਾ ਕੇ ਥੋੜੋ ਕਿਤੇ ਰੱਖੇੜੀ ਵੀ ਆ ਕੇ ਪੈਂਦੀ ਆ ਇਹ ਮੈਂਕਬੇ ਨੂੰ ਵੀ ਬੇਨਤੀ ਕਰਦੇ ਆ ਭਾਈ ਆਪਣੇ ਤਾਰਾਂ ਠੀਕ ਕਰੋ ਸਪਲਾਈ ਦਾ ਕੰਟਰੋਲ ਕਰੋ ਤਾਂ ਜੋ ਕਿ 24 ਘੰਟੇ ਵੀ ਜਲਦੀ ਤਾਂ ਵੀ ਇੱਥੋਂ ਬੰਦ ਕਰ ਦਿਓ ਤੇ ਹੁਣ ਜਦੋਂ ਇਹ ਸਪਲਾਈ ਚੱਲਦੀ ਪਈ ਸੀ ਇੱਥੇ ਵੀ ਸਪਲਾਈ 24 ਘੰਟੇ ਵਾਲੀ ਵੀ ਚੱਲਦੀ ਸੀ ਦੂਜੀ ਬੰਦ ਸੀ ਮੋਟਰ ਵਾਲੀ ਬੰਦ ਸੀ ਉਹ 24 ਘੰਟੇ ਵੀ ਤਾਰਾਂ ਵਿੱਚੋਂ ਜਾਨੀ ਹੈ ਜੀ ਜਿਹੜੀ ਇਹ ਮਸ਼ੀਨਰੀ ਅਸੀਂ ਦੇਖਦੇ ਵੇ ਕੰਪੈਨ ਦੇ ਪਿੱਛੇ ਸਾਨੂੰ ਨਜ਼ਰ ਆ ਰਹੇ ਟਾਇਰ ਲੂ ਹੋਏ ਆ ਇਹ ਮਸ਼ੀਨ ਚੱਲਦੀ ਪਈ ਸੀ ਇਹ ਕਟਰ ਇੱਥੇ ਇੱਥੇ ਖੜਾ ਸੀ ਇੱਥੇ ਮਸ਼ੀਨ ਚੱਲਦੀ ਸੀ ਕਟਰ ਦੇ ਉੱਪਰ ਟਰਾਲਾ ਲਾ ਕੇ ਮਸ਼ੀਨ ਦੇ ਅੱਗੇ ਪਾਇਆ ਹੋਇਆ ਸੀਗਾ ਤੇ ਮਸ਼ੀਨ ਦਾ ਟਰਾਲਾ ਖੜਾ ਸੀ ਉਹ ਫੇਰ ਆ ਮਸ਼ੀਨ ਕੱਢੀ ਬੋਲ ਬੋਲ ਵੀ ਅਟਰਲੇ ਟਾਇਰ ਵੀ ਲੋਗ ਰਹਿਮਲੂ ਹੋ ਗਿਆ کافی ਸਾਡਾ 1.5-2 ਲੱਖ ਦਾ ਨੁਕਸਾਨ ਹੋ ਗਿਆ ਜੀ ਤੇ ਇਹ ਕਿੰਨੇ ਘੱਟਿਆਂ ਨੂੰ ਅੱਗ ਪਈ ਹੈ ਖੜੀ ਫਸਲ ਕਿੰਨੇ ਕਿਸੀ ਨਾੜ ਕਿੰਨੇ ਜੀ ਘੱਟੋ ਘੱਟ ਵੀ 25-30 ਖੇਤ ਇਥੋਂ ਕਣਕ ਦੇ ਲੂ ਹੋ ਗਿਆ ਤਕਰੀਬਨ ਬਾਕੀ ਨਾੜ ਲੂ ਹੈਗੇ ਨਾੜ ਕਾਫੀ ਲੂ ਹੈ ਕਣਕ ਵੀ ਯਾਦੇ ਵੱਡਾਂ ਸੀ ਉਹਦੇ ਕਰਕੇ ਲੂ ਹੋ ਗਈ ਜੀ ਜਦੋਂ ਨੌਜਵਾਨ ਵੀ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਇਹ ਅੱਗ ਤੇ ਨਾਲ ਸਾਡੇ ਬਜ਼ੁਰਗ ਜਿਹੜੇ ਟ੍ਰੈਕਟਰ ਟਰਾਲੀ ਟ੍ਰੈਕਟਰਾਂ ਦੇ ਦੇਖਿਆ ਕਿ ਆਪ ਇਹ ਅੱਗ ਦੇ ਕਾਬੂ ਬਾਇ ਰਮਨ ਅਸੀਂ ਦੇਖਦੇ ਵੇ ਨੁਕਸਾਨ ਕਾਫੀ ਜ਼ਿਆਦਾ ਹੋਇਆ ਅਨਗਹਿਲੀ ਕੀ ਦੀ ਇਹਦੇ ਵਿੱਚ ਦੇਖਦੇ ਆਂ ਗਹਿਲੀ ਭਾਜੀ ਇਹਦਾ ਬਿਜਲੀ ਬੋਰਡ ਦੀ ਆਪਾਂ ਕਹਿ ਸਕਦੇ ਹਾਂ 12 ਤੋਂ ਅੱਗ ਲੱਗੀ ਐ ਤੋਂ ਕੰਬੇ ਤੱਕ ਉਹ ਜਿਹੜਾ ਸਾਡਾ ਟੀ ਆਫ ਆ ਭਾਜੀ ਇਹਦੀ ਪ੍ਰੋਪਰ ਰਿਪੇਅਰ ਕਦੇ ਵੀ ਨਹੀਂ ਕਰਦੇ ਇਹ ਟੀ ਆਫ ਦੀ ਮਤਲਬ ਜਿੰਨੀ ਵਾਰ ਮਰਜ਼ੀ ਮੰਗ ਕਰ ਲੋ ਜਦੋਂ ਵੀ ਕੋਈ ਅੱਗ ਲੱਗਦੀ ਐ ਇਸੇ ਟੀ ਆਫ ਤੋਂ ਅੱਗ ਲੱਗਦੀ ਐ ਨਾਲੇ ਬੇਨ ਟੀ ਆਫ ਆ ਇਹ ਜਿਹੜੀ ਅੱਗੇ ਨੂੰ ਵੀ ਬੱਤੀ ਜਿਹੜੀ ਜਾਂਦੀ ਆ ਘਹੋਰ ਸਾਈਡ ਨੂੰ ਵੀ ਉਹ ਵੀ ਇੱਥੋਂ ਜਾਂਦੀ ਆ ਜਿਹੜੀ ਪਿੰਡ ਪੱਦੀ ਨੂੰ ਲਾਈਟ ਆਉਂਦੀ ਉਹ ਵੀ ਇਸੇ ਟੀ ਆਫ ਤੋਂ ਆਉਂਦੀ ਆ ਪਰ ਇਹ ਟੀ ਆਫ ਦੀ ਕਦੇ ਵੀ ਮਤਲਬ ਪ੍ਰੋਪਰ ਰਿਪੇਅਰ ਨਹੀਂ ਕਰਦੇ ਤੁਸੀਂ ਉਹਦੀ ਹਾਲਤ ਵੀ ਦੇਖ ਸਕਦੇ ਆ ਜਾ ਕੇ ਉਹਦੀ ਹਾਲਤ ਕੀ ਆ ਤੇ ਮਤਲਬ ਸਾਨੂੰ ਕਿ ਲਗੀ ਉੱਥੇ ਲੱਗੀ ਮਤਲਬ ਜਿਹੜੇ ਇਹ ਕਿਸਾਨਾਂ ਦਾ ਨੁਕਸਾਨ ਹੋਇਆ ਸਿੱਧੇ ਸਿੱਧੇ ਜ਼ਿੰਮੇਵਾਰੀ ਬਿਜਲੀ ਡਿਪਾਰਟਮੈਂਟ ਦੀ ਬਿਲਕੁਲ ਬਿਲਕੁਲ ਬਿਜਲੀ ਡਿਪਾਰਟਮੈਂਟ ਦੀ ਹੈ ਜਿੰਨਾ ਕ ਨੁਕਸਾਨ ਕਿੰਨਾ ਖੁਆ ਰਵਣ ਨੁਕਸਾਨ ਬਹੁਤ ਆ ਜੀ ਸਾਰਾ ਲਾਉਣ ਵੀ ਖੜਾ ਸੀ ਕਣਕ ਵੀ ਤੁਸੀਂ ਸਾਡੀ ਦੇਖਦੇ ਹੀ ਆ ਵੀ ਬਹੁਤ ਜਿਹੜੇ ਕਣਕ ਦੇ ਖੇਤ ਵੀ ਬਹੁਤ ਨੁਕਸਾਨੇ ਗਏ ਆ ਕੰਬਾਈਨ ਵੀ ਅੱਗੇ ਚੱਲਦੀ ਸੀ ਉਹ ਵੀ ਉਹਨਾਂ ਨੇ ਭਜਾ ਕੇ ਕੰਬਾਈਨ ਕੱਢੀ ਆ ਉਹਦਾ ਟਰਾਲਾ ਜਿਹੜਾ ਲੂ ਹੋ ਗਿਆ ਵਿੱਚ ਹੀ ਤੇ ਕਣਕ ਦਾ ਵੀ ਬਹੁਤ ਨੁਕਸਾਨ ਆ ਤੇ ਨਾੜ ਦਾ ਵੀ ਬਹੁਤ ਨੁਕਸਾਨ ਹੈ ਭਾਈ ਅੱਛਾ ਜੀ ਟਰੈਕਟਰ ਦੇਖਦੇ ਪਏ ਆ ਤੁਹਾਡੇ ਪਿੰਡ ਦੇ ਆ ਹਾਲਦਵਾਲੇ ਪਿੰਡ ਜਿਹੇ ਅਨਾਉਂਸਮੈਂਟ ਕਰਾਈਆਂ ਉਸ ਤੋਂ ਬਾਅਦ ਜਿਹੜੇ ਟਰੈਕਟਰਾਂ ਨਾਲ ਇਹ ਕਾਬੂ ਪਾਇਆ ਜੀ ਟਰੈਕਟਰ ਭਾਜੀ ਸਾਰੇ ਏਰੀਆ ਦੇ ਟਰੈਕਟਰ ਆ ਸਾਰੇ ਜਿਹੜੇ ਹਾਲਦਵਾਲੇ ਪਿੰਡਾਂ ਦੇ ਗੁਣਿਆਂ ਦੇ ਬੜਾ ਪਿੰਡ ਮਸੰਦਪੁਰ ਮਾਲਾ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਸਾਰੇ ਆਪੋ ਆਪਣਾ ਟਰੈਕਟਰ ਪਾਣੀ ਵਾਲੇ ਟੈਂਕਰ ਜੋ ਵੀ ਜਿਹਦੇ ਹੱਥਾਂ ਦਾ ਸਾਰੇ ਇੱਥੇ ਲੈ ਕੇ ਪਹੁੰਚੇ ਗੱਡੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਗੱਡੀ ਦਾ ਸਾਰੀ ਅੱਗ ਜਦੋਂ ਕਾਬੂ ਪਾਲਿਆ ਉਦੋਂ ਪਹੁੰਚੀ ਆ ਤੁਸੀਂ ਦੇਖਦੇ ਹੋ ਹੁਣੇ ਪਹੁੰਚੀ ਆ ਗੱਡੀ ਆਈ ਵੀ ਇੱਕ ਹੈ ਜਿਸ ਹਾਂ ਅੱਗ ਲੱਗੀ ਹੈ ਤਾਂ ਇਸ਼ਾਰਾ ਲੱਕਾਂ ਤੇ ਭਜਾਉਂਦੇ ਰਹਿੰਦੇ ਉਹਦਾ ਫਾਇਦਾ ਥੋੜੀ ਖੱਤਾ ਹੀ ਤਾਂ ਹੋਣ ਬਾੜੀ ਆ ਜਦੋਂ ਸਾਰੀ ਅੱਗ ਤੇ ਕਾਬੂ ਪਾਲਿਆ ਉਦੋਂ ਖੱਤੇ ਵਜ ਲੈ ਕੇ ਆਏ ਅੱਛਾ ਸੈਟਲਾਈਟ ਬੜੇ ਚੱਲੇ ਸੀਗੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਰ ਨੂੰ ਅੱਗ ਲਾਉਂਦੇ ਸੀ ਜਾਂ ਝੋਨੇ ਦੇ ਜਿਹੜੇ ਸੀਗੇ ਰਹਿਣ ਖੂਨ ਨੂੰ ਅੱਗ ਲਾਉ ਜਦੋਂ ਅਸੀਂ ਝੋਨੇ ਦੀ ਪ੍ਰਾਲੀ ਨੂੰ ਅੱਗ ਲਾਉਣੇ ਉਹ ਤਾਂ 1 ਮਿੰਟ ਦੇ ਵਿੱਚ ਆ ਕੱਢ ਜਾਂਦੇ ਆ ਜੁਰਮਾਨੇ ਵੀ 25 25 30 30 ਹਜ਼ਾਰ ਖੜੀਆਂ ਕਰਦੇ ਆ ਗੱਡੀਆਂ ਵੀ ਹੁਣ ਤੁਸੀਂ ਪ੍ਰਸ਼ਾਸਨ ਦੀ ਗੱਡੀ ਵੀ ਉਹ ਦੇਖ ਲਓ ਪਰਲੇ ਪਾਸੇ ਖੜੀ ਆ ਉਹ ਵੀ ਹੁਣ ਆਈ ਆ ਜਾ ਕੇ ਠੀਕ ਹੈ ਉਦੋਂ ਉਹ ਸੈਟਲਾਈਟਾਂ ਕੰਮ ਕਰਦੀਆਂ ਸਿਆਲਾਂ ਦੇ ਵਿੱਚ ਠੜ ਦੇ ਵਿੱਚ ਗਰਮੀਆਂ ਦੇ ਵਿੱਚ ਨਹੀਂ ਉਹ ਕੰਮ ਕਰਦੀਆਂ ਗਰਮੀਆਂ ਦੇ ਵਿੱਚ ਤਾਂ ਦੇਖ ਲਓ ਵੀ ਕਿਸਾਨ ਜਿਹੜੇ ਆ ਪਈ ਆ ਆਪਣੇ ਆਪ ਹੀ ਕੰਮ ਕਰਦੇ ਆ ਤੇ ਆਪ ਹੀ ਇਹ ਸਾਨੂੰ ਆਪਣੀ ਫਸਲ ਦੀ ਆਪੇ ਜਿੰਮੇਵਾਰੀ ਰੱਖਣੀ ਪੈਂਦੀ ਆ ਆਪੇ ਹੀ ਕਾਬੂ ਪਾਉਣਾ ਪੈਦਾ ਸਾਰੇ ਪਾਸੇ ਦੇਖਿਆ ਜੀ ਨਹੀਂ ਦੇਖੋ ਅਸੀਂ ਦੇਖਿਆ ਇਹ ਕੰਮ ਜਿਹੜਾ ਆ ਕੋਈ ਅਸੀਂ ਉਦੋਂ ਗੱਡੀਆਂ ਦੇਖਦੇ ਆ ਕਿ ਜਦੋਂ ਨਾੜ ਨੂੰ ਅੱਗ ਲੱਗਦੀ ਸੀਗੀ ਤੇ ਫਟਾਫਟ ਪ੍ਰਸ਼ਾਸਨ ਅਮਲਾ ਜਿਹੜਾ ਸਾਰਾ ਦਾ ਸਾਰਾ ਜਿਹੜਾ ਖੱਤਿਆਂ ਦੇ ਵਿੱਚ ਤੁਹਾਡੇ ਅਸੀਂ ਹਿ ਘੁੰਮਦਾ ਵੀ ਦੇਖਿਆ ਆ ਅਸੀਂ ਕਵਰ ਵੀ ਉਹ ਕੀਤਾ ਆ ਪਰ ਹੁਣ ਜਦੋਂ ਅਸੀਂ ਵੀ ਫੋਨ ਕੀਤੇ ਆ ਤੇ ਇੱਕ ਗੱਡੀ ਇੱਥੇ ਹੁਣ ਪਹੁੰਚੀ ਜਦੋਂ ਤੁਸੀਂ ਆਪੇ ਟਰੈਕਟਰ ਨਾਲ ਹਲਾ ਨਾਲ ਜਿਹੜਾ ਇਹ ਅੱਗ ਤੇ ਕਾਬੂ ਪਾਲਿਆ ਜਿੰਨੇ ਟਰੈਕਟਰ ਸੀ ਜਾਂ ਹਲਾ ਨਾਲ ਪਾਇਆ ਸਾਰਿਆਂ ਕਾਬੂ ਜਾਂ ਆਏ ਮੁੰਡੇ ਲੈ ਕੇ ਟੈਂਕੀਆਂ ਲੈ ਕੇ ਪਾਣੀ ਬੁਝਾਇਆ ਜਿਹੜੀ ਫੇਰ ਗੜੇ ਨੇ ਗੱਡੀ ਆ ਉਹ ਆਈ ਨਹੀਂ ਉਹ ਜਦੋਂ ਸਾਰੀ ਬੁੱਝ ਗਈ ਫੇਰ ਆਈ ਆ ਪਰ ਜੋ ਵੀ ਅਸੀਂ ਕੰਪਲੇਂਟ ਮੈਂ ਪਰਸੋਂ ਵੀ ਕਰ ਹਟਿਆ ਇਹਨਾਂ ਨੂੰ 30 ਪੁਆਇੰਟ ਮੇਰੇ ਖੱਤੇ ਦੇ ਵਿੱਚ ਉਹਦੇ ਵਿੱਚ ਮੇਰੇ ਕੋਲ ਵੀਡੀਓ ਵੀ ਹੈਗੀ ਆ ਕਿ ਉਹ ਰਾਤ ਨੂੰ ਇੱਕ ਬਲਬ ਪੂਰੀ ਜਗਦਾ ਆ ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹ ਠੀਕ ਕਰੋ ਪਰ ਕੋਈ ਮੇਰੀ ਕੰਨ ਖੱਥ ਲਿਆ ਕੰਨਕ ਵੱਡਿਓ ਵੀ ਆ ਪਰ ਨੁਕਸਾਨ ਹੋਇਆ ਤਾਂ ਬਿਜਲੀ ਵਾਲਾ ਜ਼ਿੰਮੇਵਾਰ ਹੋਊਗਾ ਮੈਂ ਇਹ ਸੁਣ ਨਹੀਂ ਹਣਾ ਇੱਥੇ ਇਹਨਾਂ ਨੂੰ ਬਹੁਤ ਕਹਿ ਚੁੱਕੇ ਆ ਪਰ ਨੇ ਕੰਮ ਨਹੀਂ ਕਰਦੇ ਸਹੀ ਸਾਰੇ ਜੋ ਤਾਰਾਂ ਸਾਰੀਆਂ ਜਿੰਨੀਆਂ ਵੀ ਢਿੱਲੀਆਂ ਹੋ ਚੁੱਕੀਆਂ ਆ ਪਰ 8 ਘੰਟੇ 32 ਸਾਢੇ ਤਾਂ ਆਈ ਨੂੰ ਵੀ ਮੈਨੂੰ ਮੈਂ 10 ਦਿਨ ਹੋ ਗਿਆ ਖੁੱਤੇ ਪਿਛੋਂ ਟੀਓ ਬੰਦ ਕਰ ਦੰਦੇ ਆ ਜਦ ਸਾਰਾ ਕਾਰਜਤਾ ਹੋਣਾ ਚਾਹੀਦਾ ਜੋ ਵੀ ਆ ਇਹ ਪ੍ਰੋਡਕਸ਼ਨ ਜ਼ਿੰਮੇਵਾਰ ਹੋਇਆ ਸਾਰੀ ਅੱਗ ਦੀ ਘਟਨਾ ਦਾ ਉਹ ਜਿਮੇਵਾਰ ਮੈਂਟ ਬਿਜਲੀ ਦਾ ਨਿਵਨਰਨਮੈਂਟ ਉਹ ਜ਼ਿੰਮੇਵਾਰ ਆ ਅੱਛਾ ਦੱਸਿਆ ਕਿੰਨਾ ਕ ਨੁਕਸਾਨ ਕਿੰਨਾ ਹੋ ਗਿਆ ਹੈ ਨੁਕਸਾਨ ਤਾਂ ਤੁਸੀਂ ਦੇਖੋ ਕਿੰਨੇ ਖੱਤੇ ਲੂ ਹੋਏ ਆ ਜੇ ਹੁਣ 22 22 ਕੁਆਂਟਲਾਂ ਦੇ ਕਿ ਔਸਤ ਤੋਂ ਉੱਤੇ ਆ ਰਹੇ ਆ ਜੇ 5 ਖੱਤੇ ਵੀ ਤਾਂ ਜੇ ਲੋ 100 ਕੁਆਂਟ ਦੇ ਉੱਤੇ ਮਾਲ ਲੂ ਹੋਇਆ ਉਹਦਾ ਹਰਜਾਨਾ ਕੌਣ ਜ਼ਿੰਮੇਦਾਰ ਚੱਲਣਾ ਪੈਂਦਾ ਸਰਕਾਰ ਨੂੰ ਤਾਂ ਕੁਝ ਨਹੀਂ ਦੇਣਾ ਪੱਲੇ ਸਭ ਕੁਝ ਨਹੀਂ ਦੇ ਰਹੀ ਹੈ ਕਿ ਪੱਲੇ ਬਸ ਮੰਗ ਕਰਦੇ ਆ ਕੋ ਸਰਕਾਰਾਂ ਤੋਂ ਮੰਗ ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਸਾਨੂੰ ਇਹਨਾਂ ਨੂੰ ਮੌਲਾਜਾ ਦਿੱਤਾ ਜਾਵੇ ਜੋ ਵੀ ਪੈਸਾ ਇੱਕ ਬਣਦਾ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ ਗਰੀਬ ਬੰਦੇ ਆ ਕਈ ਤਾਂ ਖੱਤੇ ਵਾਲਾ ਵੀ ਆ ਹੈਗਾ ਵਿੱਚ ਜਿਹੜਾ ਉਹ ਕੀ ਕਿੱਥੋਂ ਖਾਊਗਾ ਮਰਦ ਤੇ ਅੱਛਾ ਇਹ ਇਹ ਆਪਣੀ ਫਸਲਾਂ ਕਈਆਂ ਨੇ ਹਾਲੇ ਤੇ ਜ਼ਮੀਨ ਲਈ ਹੁੰਦੀ ਹੈ ਕਿ ਹਾਲੇ ਵਾਲੇ ਵੀ ਹੈਗੇ ਵਿੱਚ ਨਹੀਂ ਇੱਥੇ ਹਾਲੇ ਵਾਲੇ ਬੰਦੇ ਜ਼ਿਆਦਾ ਆ ਆਪਣੀ ਜ਼ਮੀਨ ਵਾਲੇ ਘੱਟ ਸੀ ਆਪਣੀ ਜ਼ਮੀਨਾਂ ਥੋੜੀਆਂ ਆ ਤੇ ਹਾਲੇ ਵਾਲੇ ਬੰਦੇ ਜ਼ਿਆਦੇ ਆ ਇੱਥੇ ਜਿਹਨੇ ਹੜਾ ਦਿੱਤਾ ਹੈ ਜ਼ਿਆਦਾ ਉਹ ਬੰਦੇ ਜ਼ਿਆਦਾ ਆ ਤੁਹਾਡੇ ਵੀ ਖੱਤੇ ਸੀਗੇ ਵਿੱਚ ਨਹੀਂ ਮੇਰੇ ਖੱਤੇ ਨਹੀਂ ਮੈਂ ਉਧਰੋਂ ਪਿੰਦੂ ਪੈਣ ਦੇ ਪਾਸੇ ਉੱਥੋਂ ਆਇਆ ਇੱਕ ਕਿਸਾਨੀ ਦਾ ਜ਼ਰੂਰ ਜਿਹੜੇ ਭਾਈਚਾਰਾ ਦਾ ਜ਼ਰੂਰ ਦੇ ਕੇ ਤੁਸੀਂ ਆਪਣੇ ਡਾਕਟਰ ਨਾਲੀਆਂ ਲੈ ਕੇ ਤਾਂ ਆਈਦਾ ਕਿਉਂ ਸਾਨੂੰ ਵੀ ਲੋੜ ਆ ਪੜ ਕੇ ਉਹਨਾਂ ਨੂੰ ਵੀ ਲੋੜ ਪੈਂਦੀ ਆ